ਅੱਛਾ, ਸਾਡੇ ਨਾਲ ਗੁਰਪ੍ਰੀਤ ਸਿੰਘ ਘੁੱਗੀ ਜੁੜ ਚੁੱਕੇ ਨੇ। ਘੁੱਗੀ ਜੀ, ਅਹ ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਰਾਜਸਥਾਨ ਦੇ ਵਿੱਚ ਤੁਹਾਡੇ ਨਾਮ ਦੇ ਪੋਸਟਰ ਲੱਗੇ ਪਏ ਨੇ, ਕਿਵੇਂ ਦੇਖਦੇ ਹੋ? ਤੁਹਾਨੂੰ ਲੱਗ ਰਿਹਾ ਕਿ ਇਹ ਅਹ, ਠੀਕ ਹੈਗਾ ਜਾਂ ਤੁਹਾਨੂੰ ਬੁਲਾਇਆ ਗਿਆ ਸੀ?
ਮੈਂ ਦੇਖਦਾ ਹੀ ਨਹੀਂ ਜੀ, ਇਹ ਸੋਸ਼ਲ ਮੀਡੀਆ ਜਿਹਦੇ ਤੇ ਟਰਸਟ ਕਰਕੇ ਜੀਣ ਲੱਗੇ ਤੇ ਕੋਈ ਦੁਨੀਆ ਦਾ ਬੰਦਾ ਜੀ ਨਹੀਂ ਸਕਦਾ ਜੀ।
ਹੂੰ।
ਮੈਂ ਆਪਣੇ ਕੰਮ ਤੇ ਫੋਕਸ ਕਰ ਰਿਹਾ। ਮੇਰੀ ਇੱਕ ਬਹੁਤ ਜ਼ਬਰਦਸਤ ਮੂਵੀ, ਅਸੀਂ ਬੜੀ ਪੰਜਾਬ ਦੇ ਵਡਮੁੱਲੇ ਇਤਿਹਾਸ ਦੀ ਫਿਲਮ ਬਣਾ ਰਹੇ ਹਾਂ, ਕਾਮਾਗਾਟਾ ਮਾਰੂ। ਮੈਂ ਔਰ ਉਹਦਾ ਸ਼ੂਟ ਚੱਲਦਾ ਪਿਆ।
ਅੱਛਾ
ਰਾਤ ਅਸੀਂ ਸ਼ੂਟਿੰਗ ਕਰੀ ਦੀ ਹੈ ਤੇ ਆ ਕੇ ਮੈਂ ਸਵੇਰੇ ਸੌਂ ਜਾਂਦਾ। ਮੈਂ ਦੋ ਕੁ ਵਜੇ ਉੱਠਦਾ। ਅੱਜ ਸਾਢੇ ਕੁ ਬਾਰਾਂ ਵਜੇ ਘਰਦਿਆਂ ਉਠਾ ਦਿੱਤਾ ਜੀ ਕਿ ਫੋਨ ਫਾਨ ਆ ਰਹੇ ਨੇ, ਉੱਠੋ।
ਅੱਛਾ। ਗੁਰਪ੍ਰੀਤ ਜੀ, ਤੁਹਾਡਾ ਤਾਂ ਚਾਰ ਵਜੇ ਅੱਜ ਰਾਜਸਥਾਨ ਦੇ ਵਿੱਚ ਪ੍ਰੋਗਰਾਮ ਦਿਖਾਇਆ ਜਾ ਰਿਹਾ, ਉਹ ਵੀ ਅਰਜੁਨ ਰਾਮ ਮੇਘਵਾਲ ਜਿਹੜੇ ਕਿ ਬੀਜੇਪੀ ਦੇ ਵੱਡੇ ਕਦਾਵਰ ਲੀਡਰ ਨੇ, ਉਹਨਾਂ ਤੋਂ ਇਸ ਤਰ੍ਹਾਂ ਦੀ ਗਲਤੀ ਕਿਵੇਂ ਅ, ਮਹਿਸੂਸ ਕਰਦੇ, ਕਿਵੇਂ ਹੋ ਸਕਦੀ ਹੈ?
ਤੇ
ਕਿ ਤੁਹਾਨੂੰ ਇਨਵਾਈਟ, ਕਦੇ ਗੱਲਬਾਤ ਹੋਈ ਤੁਹਾਡੀ ਆਪਸ?
ਇਹ ਨਹੀਂ ਸਰ, ਇਹ ਸੋਸ਼ਲ ਮੀਡੀਆ, ਮੈਂ ਐਵੇਂ ਉਹਨਾਂ ਨੂੰ ਕਿਉਂ ਇੱਦਾਂ ਕਵਾਂ ਜੀ, ਪਤਾ ਨਹੀਂ ਕੌਣ ਬਣਾਉਂਦਾ, ਕਿਵੇਂ ਪਾਉਂਦਾ, ਕਿੱਥੇ ਪਾ ਦਿੰਦਾ, ਕਿਵੇਂ ਸਾਰਾ ਚੱਲਦਾ। ਤੋ ਇਹਦੇ 'ਚ ਕਿਸੇ ਉਹ ਵੀ ਇੱਕ ਜ਼ਿੰਮੇਵਾਰ ਵਿਅਕਤੀ ਨੇ, ਬੜਾ ਅੱਛਾ ਉਹਨਾਂ ਦਾ ਰੁਤਬਾ ਕਿਉਂਕਿ ਕੈਬਨਿਟ ਵਜ਼ੀਰ ਨੇ, ਤੇ ਮੈਂ ਉਹਨਾਂ ਨੂੰ ਇਹਦੇ 'ਚ ਕਵਾਂ ਕਿ ਉਹਨਾਂ ਨੇ ਪਾਇਆ ਜਾਂ ਕਿੱਦਾਂ, ਮੈਨੂੰ ਨਹੀਂ ਪਤਾ ਜੀ ਕੀ ਹੈ। ਬਟ ਮੇਰਾ ਆਪਣਾ ਜੋ ਸ਼ਡਿਊਲ ਹੈ, ਮੈਂ ਤੁਹਾਨੂੰ ਉਹ ਦੱਸਤਾ ਜੀ। ਮੈਂ ਪੰਜਾਬ 'ਚ ਹਾਂ ਅਤੇ ਮੇਰਾ ਆਪਣਾ ਕੰਮ ਚੱਲਦਾ ਪਿਆ, ਫਿਲਮ ਦਾ ਸ਼ੂਟ ਚੱਲਦਾ ਪਿਆ ਕਾਮਾਗਾਟਾ ਮਾਰੂ ਦਾ ਜੀ।
ਹੂੰ। ਅੱਛਾ ਜੀ, ਰਾਜਸਥਾਨ ਦੇ ਵਿੱਚ ਤਾਂ ਚਲੋ ਚਰਚੇ ਹੋ ਹੀ ਰਹੇ ਨੇ, ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਸਰਗਰਮ ਹੋਏ ਜਾਂ ਫਿਰ ਰਾਜਨੀਤੀ ਤੋਂ ਬਿਲਕੁਲ ਹੀ ਹੁਣ ਤੁਸੀਂ ਕਿਨਾਰੇ, ਕਿਸੇ ਲਈ ਪ੍ਰਚਾਰ ਨਹੀਂ ਕਰਨਾ ਜਾਂ ਕੁਛ?
ਨਹੀਂ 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 ਮੈਂ ਪ੍ਰਚਾਰ ਉਹ ਕਿਸੇ ਲਈ ਵੀ ਨਹੀਂ ਕਰ ਰਿਹਾ ਨਾ ਜੀ। ਗੱਲ ਤਾਂ ਇਹ ਹੈ ਕਿ ਮੈਂ ਪੋਲੀਟਿਕਸ 'ਚ ਹੀ ਨਹੀਂ ਹੈਗਾ, ਨਾ ਮੈਂ ਪੋਲੀਟਿਕਸ 'ਚ ਹੈਗਾ ਅਤੇ ਨਾ ਮੈਂ ਕਿਸੇ ਲਈ ਪ੍ਰਚਾਰ ਕਰ ਮੈਂ ਪ੍ਰਚਾਰ ਕਰਨ ਨਾਲੋਂ ਚੰਗਾ ਫਿਰ ਆਪ ਟਿਕਟ ਲੈ ਕੇ ਲੜ ਲੈਂਦਾ ਜੀ, ਉਹ ਕੰਮ ਸੌਖਾ।
ਹੂੰ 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 ਹੂੰ
ਇਸ ਕਰਕੇ ਮੇਰਾ ਕੋਈ ਰੁਝਾਨ ਨਹੀਂ ਹੈ ਜੀ। ਮੈਂ ਇਸ ਵੇਲੇ ਸਿਰਫ ਆਪਣੇ ਕੰਮ ਨੂੰ ਇੰਜੋਏ ਕਰ ਰਿਹਾ ਜਿਹੜਾ ਮੈਨੂੰ ਕੁਦਰਤ ਨੇ ਬਖਸ਼ਿਆ ਜੀ।
ਅੱਛਾ, ਇੱਕ ਆਖਰੀ ਸਵਾਲ ਹੈ ਕਿ ਤੁਸੀਂ ਇਹਦੀ ਕੋਈ ਸ਼ਿਕਾਇਤ ਵੀ ਦਿਓਗੇ ਇਲੈਕਸ਼ਨ ਕਮਿਸ਼ਨ ਕੋਲੇ ਜਾਂ ਕੋਈ ਇੱਧਰ ਉੱਧਰ ਗੱਲਬਾਤ?
ਨਹੀਂ ਸਰ, ਸ਼ਿਕਾਇਤ ਕਿਹਦੇ ਖਿਲਾਫ ਦੇਣੀ ਹੈ ਜੀ?
ਕਿਉਂਕਿ
ਕਿਸੇ ਦੇ ਖਿਲਾਫ ਨਹੀਂ ਹੋ ਸਕਦੀ, ਕਿਉਂਕਿ ਇਹ ਸੋਸ਼ਲ ਮੀਡੀਆ ਹੈ, ਇਹਦੇ 'ਚ ਅੱਜ ਕੱਲ੍ਹ ਤਾਂ ਇਹ ਸਾਰਾ ਤੇ ਦੁਨੀਆ ਪਲਟ ਦਿੰਦੇ ਨੇ, ਇੰਨਾ ਕੁਛ ਕਰ ਦਿੰਦੇ, ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਸੋਸ਼ਲ ਮੀਡੀਆ ਨੇ।
ਹੂੰ ਹੂੰ ਹੂੰ
ਅਤੇ ਜਿੰਨਾ ਇਹਨੂੰ ਹ ਜਿੰਨਾ ਇਹਨੂੰ ਹਵਾ ਦਿਆਂਗੇ ਨਾ ਜੀ, ਉਨੀ ਲੰਬੀ ਇਹਨੂੰ।
ਪਰ ਹੂੰ ਹੂੰ ਹੂੰ
ਇਹਦਾ ਇੱਕੋ ਇਲਾਜ ਹੈ, ਇਹਨੂੰ ਇਗਨੋਰ ਕਰੋ
ਅੱਛਾ ਸਰ, ਇਹਦੇ 'ਚ ਇੱਕ ਚੀਜ਼ ਹੈਗੀ ਆ ਕਿ ਇਹ ਅਰਜੁਨ ਰਾਮ ਮੇਘਵਾਲ ਦਾ ਪੇਜ ਆਪਣਾ ਅਫੀਸ਼ੀਅਲ ਪੇਜ ਹੈਗਾ, ਤਾਂ ਉਸ ਤਰੀਕੇ ਦੇ ਪੇਜ ਦੇ ਉੱਤੇ ਜਦੋਂ ਪੈਂਦਾ ਤਾਂ ਥੋੜ੍ਹੀ ਕ੍ਰੈਡੀਬਿਲਟੀ ਦੀ ਵੀ ਗੱਲ ਹੁੰਦੀ ਆ, ਤਾਂ ਇਹ ਵੀ ਨਾਲ ਨਾਲ ਹੁੰਦਾ ਕਿ ਜ਼ਿੰਮੇਵਾਰੀ ਉਹਨਾਂ ਦੀ ਵੀ ਬਣ ਜਾਂਦੀ ਹੈ।
ਜੀ। ਸੁਣੋ, ਤੁਹਾਨੂੰ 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 ਇਹ ਲੱਗਦਾ ਜੀ, ਤੁਹਾਨੂੰ ਇਹ ਲੱਗਦਾ ਕਿ ਇਹ ਉਹ ਅਰਜੁਨ ਮੇਘਪਾ ਮੇਘਵਾਲ ਜੀ ਆਪ ਓਪਰੇਟ ਕਰਦੇ ਹੋਣਗੇ ਆਪਣਾ ਸੋਸ਼ਲ ਮੀਡੀਆ ਜਾਂ ਪੇਜ, ਹੈ ਨਾ?
ਨਹੀਂ, ਉਹ ਉਹ ਤਾਂ ਆਪਾਂ ਨੂੰ ਆਬਵੀਅਸਲੀ ਪਤਾ ਹੀ ਹੈ, ਲੇਕਿਨ ਇੱਕ ਜ਼ਿੰਮੇਵਾਰੀ ਬਣਦੀ।
ਅਤੇ ਉਹ ਕੀ ਹੈ ਕਿ ਜਦੋਂ ਕੋਈ ਕਿਸੇ ਨੂੰ ਪੋਸਟ ਬਣਾ ਕੇ ਭੇਜ ਦਿੰਦਾ ਨਾ, ਸੋਸ਼ਲ ਮੀਡੀਆ 'ਚ ਬੜੇ ਬੱਚੇ ਨਵੇਂ ਨਵੇਂ ਕੰਮ ਕਰ ਰਹੇ ਹੁੰਦੇ ਨੇ, ਕਿਸੇ ਨੇ ਬਣਾਈ, ਕਿਸੇ ਨੇ ਪਾਤੀ, ਉਹਨੂੰ ਚਾਅ ਚੜ੍ਹ ਗਿਆ ਹੋਣਾ, ਉਹਨੇ ਪੋਸਟ ਕਰਤੀ ਹੋਣੀ ਹੈ ਨਾ।
ਹੂੰ ਹੂੰ
ਅਤੇ ਇਹਦੇ 'ਚ ਤਾਂ ਇਹਨੂੰ ਇੰਨਾ ਸੀਰੀਅਸਲੀ ਲੈਣ ਵਾਲਾ ਮੈਟਰ ਨਹੀਂ ਹੈਗਾ ਜੀ।
ਹੂੰ ਹੂੰ ਹੂੰ। ਤੁਹਾ- ਤੁਹਾਡੇ ਨਾਲ ਇੱਕ ਬਿੰਨੂ ਜੀ ਦੀ ਫੋਟੋ ਵੀ ਲੱਗੀ, ਬਿੰਨੂ ਅ, ਢਿੱਲੋਂ ਦੀ, ਤੇ ਉਹ
ਉਹਨਾਂ ਨਾਲ ਮੇਰੀ ਹੁਣੇ ਪੰਦਰਾਂ ਕੁ ਮਿੰਟ ਪਹਿਲਾਂ ਹੀ ਗੱਲ ਹੋਈ, ਉਹ ਵੀ ਇੱਥੇ ਹੀ ਘੁੰਮੀ ਜਾਂਦੇ ਪਏ ਜੀ, ਆਪਣਾ ਕੰਮ ਕਾਰ ਕਰਦੇ ਪਏ ਨੇ, ਮੈਂ ਵੀ ਆਪਣੇ ਕੰਮ 'ਚ ਲੱਗਾ ਜੀ।
ਉਹ- ਉਹਨਾਂ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਨਹੀਂ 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 ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਹੈ। ਮੈਂ ਕਿੱਥੇ ਹੋ, ਕਹਿੰਦੇ ਮੈਂ ਤਾਂ ਇੱਥੇ ਹੀ ਹਾਂ ਜੀ। ਉਹਨਾਂ ਨੂੰ ਵੀ ਫੋਨ ਆ ਰਹੇ ਨੇ, ਉਹਨਾਂ ਨੇ ਵੀ ਇਹੀ ਕਿਹਾ ਜੀ ਕਿ ਫੋਨ ਬਹੁਤ ਆ ਰਹੇ ਨੇ।
ਹੂੰ।
ਸੋ ਅਸੀਂ ਜੇ ਇਹਨੂੰ ਸੀਰੀਅਸਲੀ ਲੈਣ ਲੱਗਾਂਗੇ, ਕੱਲ੍ਹ ਨੂੰ ਫਿਰ ਕੋਈ ਇੱਦਾਂ ਪਾ ਦੇਗਾ, ਫਿਰ ਅਸੀਂ ਜਵਾਬ ਦਈਆਂ, ਫਿਰ ਅਸੀਂ ਉੱਥੇ ਦਿਓ ਜੀ ਲਿਖ ਕੇ, ਇੱਥੇ ਦਿਓ ਜੀ। ਇਹਨੂੰ ਇਗਨੋਰ ਕਰਨਾ ਚਾਹੀਦਾ ਸੋਸ਼ਲ ਮੀਡੀਆ ਨੂੰ।
ਮਿਹਰਬਾਨੀ ਜੀ, ਮਿਹਰਬਾਨੀ, ਧੰਨਵਾਦ।
ਓਕੇ ਜੀ, ਓਕੇ ਸਰ।
ਓਕੇ।